ਗਊ ਰਕਸ਼ਾ, ਮੈਂ ਗਊ ਭਗਤ ਹਾਂ, ਗਊ ਰਕਸ਼ਾ ਦਲ ਤੋਂ ਪੰਜਾਬ ਲੈਵਲ ਤੇ ਮੈਂ ਕੰਮ ਕਰਦਾ, ਕਾਫੀ ਦੇਰ ਮੈਨੂੰ ਹੋ ਗਿਆ। ਤੇ ਜਿਹੜਾ ਮਸਲਾ ਹੈ, ਤੁਹਾਨੂੰ ਪਤਾ ਹੀ ਹੈ ਵੀ ਯੂਪੀ ਬਿਹਾਰ ਵਾਲੇ ਦਾ ਕਿ ਭਈਆ ਭਜਾਓ ਪੰਜਾਬ ਬਚਾਓ ਜਿਹੜਾ ਮੁਹਿੰਮ ਚੱਲ ਰਿਹਾ ਸੀ, ਉਹਦੇ ਵਿੱਚ ਦੋ ਤਿੰਨ ਬੰਦੇ ਸੀਗੇ ਜਿਹੜੇ ਮਾਸਟਰਮਾਈਂਡ ਅੱਗ ਲਾਉਣ ਵਾਲੇ ਬੰਦੇ ਸੀਗੇ। ਅਸੀਂ ਉਹਨਾਂ ਦੇ ਖਿਲਾਫ ਆਵਾਜ਼ ਚੱਕੇ ਆ ਤੇ ਆਵਾਜ਼ ਚੱਕੇ ਆ ਤੇ ਮਾਨਯੋਗ ਡੀਸੀ ਸਾਹਿਬ ਤੇ ਜਿੰਨੇ ਵੀ ਸਾਡੇ ਇੱਥੇ ਬੜੇ ਅਧਿਕਾਰੀ ਨੇ, ਉਹਨਾਂ ਨੂੰ ਬਈ ਮੰਗ ਪੱਤਰ ਦੇ ਕੇ ਤੇ ਇਹਨਾਂ ਦੇ ਉੱਤੇ ਪਰਚਾ ਕਰਵਾਉਣ ਦੇ ਮੰਗ ਰੱਖੇ ਆ ਤੇ ਕਿ ਵੀ ਆਪਣੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਰਹੇ, ਕੋਈ ਦੰਗਾ ਕਰਾਉਣ ਵਾਲੇ ਇੱਦਾਂ ਦਾ ਬੰਦੇ ਦਾ ਆਪਾਂ ਬਿਲਕੁਲ ਲਿਹਾਜ਼ ਨਹੀਂ ਕਰਨਾ, ਸਮਾਜ ਤੋਂ ਬਾਹਰ ਕੱਢਣਾ।
ਵਿਸ਼ਾਲ ਜੀ, ਤੁਸੀਂ ਕਿੰਨੀ ਦੇਰ ਤੋਂ ਲੁਧਿਆਣਾ ਦੇ ਵਿੱਚ ਰਹਿ ਰਹੇ ਹੋ? ਕਿਹੜੇ ਜ਼ਿਲ੍ਹੇ ਤੋਂ, ਕਿਹੜੀ ਸਟੇਟ ਤੋਂ ਤੁਸੀਂ, ਤੇ ਕੀ ਅੱਜ ਤੱਕ ਪਹਿਲਾਂ ਵੀ ਕਦੇ ਇਦਾਂ ਦਾ ਕੋਈ ਘਟਨਾ ਜਿਹੜੀ ਵਾਪਰੀ ਹੈ?
ਜੀ, ਮੈਂ ਬਿਹਾਰ ਦਾ ਰਹਿਣ ਵਾਲਾ ਜੀ। ਬਿਹਾਰ ਦੇ ਮੁਜ਼ੱਫਰਪੁਰ ਮੇਰਾ ਜ਼ਿਲ੍ਹਾ ਹੈ, ਪਟਨਾ ਸਾਹਿਬ ਦੇ ਕੋਲ। ਤੇ ਇਸ ਤੋਂ ਪਹਿਲੇ ਵੀ ਇਦਾਂ ਦਾ ਮਸਲਾ ਸਾਡੇ ਨਾਲ ਹੋਇਆ ਸੀ। ਇੱਕ ਪੱਤਰਕਾਰ ਸੀਗਾ, ਚਲੋ ਨਾਮ ਤਾਂ ਨਹੀਂ ਰੱਖਣਾ ਆਪਾਂ, ਤੇ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਇਆ ਸੀ ਜਮਾਲਪੁਰ ਥਾਣੇ। ਤੇ ਦੂਜਾ ਘਟਨਾ ਇਹ ਹੈ, ਕਿਉਂਕਿ ਦੇਖੋ, ਇਦਾਂ ਦਾ ਕੰਮ ਅੱਜ ਤੱਕ ਕੋਈ ਵਧੀਆ ਬੰਦਾ ਨਹੀਂ ਕਰਦਾ। ਉਹ ਵੀ ਉਹੀ ਬੰਦਾ ਕਰਦੇ ਆ ਜਿਹੜੇ ਪੈਸੇ ਦੇ ਲਾਲਚੀ ਹੁੰਦੇ ਆ, ਇਹ ਥੋੜਾ ਜਿਹਾ ਟੀਆਰਪੀ ਵਾਸਤੇ ਵੀ ਆਪਣਾ ਭਾਈਚਾਰਾ ਖਰਾਬ ਕਰਾਉਂਦੇ ਆ। ਮੈਂ ਇਹ ਨਹੀਂ ਕਹਿ ਰਿਹਾ ਵੀ ਸਾਰੇ ਯੂਪੀ ਬਿਹਾਰ ਵਾਲੇ ਸਹੀ ਹੈ, ਮੈਂ ਇਹ ਨਹੀਂ ਕਹਿ ਰਿਹਾ ਵੀ ਸਾਰੇ ਪੰਜਾਬ ਵਾਲੇ ਗਲਤ ਹੈ, ਪਰ ਕੁਝ ਲੋਕ ਸਾਡੇ ਉਧਰ ਵੀ ਤੇ ਕੁਝ ਲੋਕ ਇਧਰ, ਇਹ ਵੀ ਮਿਲ ਕੇ ਸੋਚ ਰਹੇ ਆ ਵੀ ਇੱਥੇ ਦਾ ਪੰਜਾਬ ਦਾ ਆਪਾਂ ਮਾਹੌਲ ਖਰਾਬ ਕਰਾਈਏ, ਵੀ ਉਹਨਾਂ ਦਾ ਅਸੀਂ ਬਾਈਕਾਟ ਕਰਦੇ ਆ। ਜਿਹੜਾ ਬੰਦਾ ਗਲਤ ਹੈ, ਅਸੀਂ ਉਹਦਾ ਖੁੱਲ੍ਹ ਕੇ ਵਿਰੋਧ ਕਰਨਾ, ਚਾਹੇ ਉਹ ਬੰਦਾ ਪੰਜਾਬ ਦਾ ਹੋਵੇ, ਯੂਪੀ ਦਾ, ਬਿਹਾਰ ਦਾ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੀ।
ਸਰ, ਹੁਣ ਅਗਲੀ ਰਣਨੀਤੀ ਤੁਹਾਡੀ ਕੀ ਤਿਆਰ ਕੀਤੀ ਗਈ? ਤੁਸੀਂ ਮੰਗ ਪੱਤਰ ਦਿੱਤੇ ਆ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਕੀ ਰਣਨੀਤੀ ਅਗਲੀ ਤਿਆਰ ਕੀਤੀ ਗਈ ਹੈ?
ਦੇਖੋ ਜੀ, ਜਿਹੜਾ ਵੀ ਸਾਡੇ ਸਮਾਜ ਦੇ ਬੰਦੇ ਨੇ, ਜਿਹੜੇ ਸੀਨੀਅਰ ਆਗੂ ਨੇ, ਮੀਟਿੰਗ ਹੋਇਆ ਸੀ, ਪਰਸੋਂ ਤੱਕ ਟਾਈਮ ਹੈ। ਜੇ ਪਰਸੋਂ ਤੱਕ ਪਰਚਾ ਦਰਜ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਪਰਸੋਂ ਤੋਂ ਬਾਅਦ ਵੀ ਚੱਕਾ ਜਾਮ ਹੋਊਗਾ। 2 ਦਿਨ ਦਾ ਹਲੇ ਟਾਈਮ ਹੈ, ਲੁਧਿਆਣਾ ਬੰਦ ਕਰਾਂਗਾ।
ਸਰ, ਜਿਹੜੇ ਲੋਕਾਂ ਦੇ ਪਰਚਾ ਦਰਜ ਹੋਇਆ, ਉਹ ਲੁਧਿਆਣੇ ਨਾਲ ਸੰਬੰਧਿਤ ਹੈ ਕਿ ਬਾਹਰਲੇ ਨੇ?
ਦੇਖੋ, ਲੋਕੀ ਤਾਂ ਇਹੀ ਕਹਿੰਦੇ ਵੀ ਉਹ ਹੈ ਨਹੀਂ ਇੱਥੇ, ਪੰਜਾਬ ਦੇ ਨਹੀਂ ਹੈਗੇ ਆ, ਪਰ ਹੁਣ ਇਹ ਜਾਂਚ ਦਾ ਵਿਸ਼ਾ ਹੈ, ਉਹ ਬੰਦਾ ਹੈ ਕਿੱਥੇ ਦਾ। ਅਸੀਂ ਤਾਂ ਖੁੱਲ੍ਹ ਕੇ ਕਹਿੰਦੇ ਆ ਵੀ ਅਸੀਂ ਬਿਹਾਰ ਤੋਂ ਆਏ ਆ, ਵੀ ਇੱਥੇ ਕੰਮ ਕਾਜ ਕਰਦੇ ਆ।
ਤੇ ਜਿਹੜੇ ਲੋਕ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ, ਤੁਸੀਂ ਉਹਨਾਂ ਦਾ ਪਰਚਾ ਕਰਾਉਣ ਦੀ ਮੰਗ?
ਬਿਲਕੁਲ ਜੀ, ਬਿਲਕੁਲ। ਜੇ ਅਗਰ ਮੈਂ ਵੀ ਗਲਤ ਹਾਂ, ਮੇਰੇ ਉੱਤੇ ਵੀ ਪਰਚਾ ਦਰਜ ਕਰਾਇਆ ਜਾਵੇ। ਠੀਕ ਹੈ ਜੀ, ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡੇ ਯੂਪੀ ਬਿਹਾਰ ਦਾ ਬੰਦਾ ਗਲਤ ਹੈ, ਉਹਦੇ ਉੱਤੇ ਪਰਚਾ ਦਰਜ ਕਰਾਇਆ ਜਾਵੇ। ਜੇ ਅਗਰ ਇੱਥੇ ਦਾ ਕੋਈ ਬੰਦਾ ਇਦਾਂ ਦਾ ਕੰਮ ਕਰ ਰਿਹਾ, ਸਾਡਾ ਭਾਈਚਾਰਾ ਖਰਾਬ ਕਰਾ ਰਿਹਾ, ਪੰਜਾਬੀ ਭਰਾਵਾਂ ਨਾਲ ਤੇ ਯੂਪੀ ਬਿਹਾਰ ਨਾਲ ਜੇ ਲੜਾਉਣ ਦਾ ਜੇ ਕੋਸ਼ਿਸ਼ ਕਰ ਰਿਹਾ, ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ।